ਬੇਅਦਬੀ ਇਹ ਹੋਈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ-ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ ਜਿਨ੍ਹਾਂ ਪਾਰਟੀਆਂ ਨੇ ਅਸੀਂ ਗੁਰੂ ਦਾ ਵਜ਼ੀਰ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਅਸੀਂ ਪਾਰਟੀ ਇਹ ਕੰਮ ਕਰਨ ਲੱਗੇ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ ਕੰਨਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਹੇ ਸੀ ਜਿਹੜਾ ਪੀੜਾ ਸਾਹ ਦੇ નીચે ਹੁੰਦੀ ਹੈ ਉਹਨੂੰ ਚਾਦਰ ਦੇ નીચેੋਂ ਮਹਾਰਾ ਜਿਹੜੇ ਅੰਗ ਦੇ ਕੁਝ ਉਹ ਮਿਲੇ ਸੀਗੇ ਖੰਡਿਤ ਕੀਤੇ ਹੋਏ ਪਾਰਟ ਜਿਸ ਤੋਂ ਉਹਨੇ ਗ੍ਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਈ ਸੀਗੇ ਹਰ ਵਿਅਕਤੀ ਨੂੰ ਦੁੱਖ ਹੈ ਜਦੋਂ ਦਾ ਪਤਾ ਲੱਗੇ ਬੇਚੈਨੀ ਹੈ ਲੋਕਾਂ ਨੇ ਪ੍ਰਸ਼ਾਦਾ ਨਹੀਂ ਛਕਿਆ ਸਵੇਰ ਦੀ ਇਹ ਨਹੀਂ ਚਿੰਤਾ ਦੇ ਵਿੱਚ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ ਸਾਡੇ ਗੁਰੂ ਘਰ ਤੇ ਲੱਗਿਆ ਇੱਥੋਂ ਦੇ ਅਸੀਂ ਰਹਿਣ ਵਾਲਿਆਂ ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਸਿਸ ਸਨੌਰ ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਆ। ਔਰ ਕੱਲ ਹੀ ਇਥੇ ਇੱਕ ਘਟਨਾ ਵਾਪਰੀ ਜਿਸ ਦੀ ਜਾਣਕਾਰੀ ਸਾਹ ਕ੍ਰਿਸ਼ਨ ਸਿੰਘ ਸਨੌਰ ਸਾਹਿਬ ਨੇ ਉਸ ਦਿੱਤੀ ਸੀ ਮੈਨੂੰ ਔਰ ਮੈਂ ਤੁਰੰਤ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਾਹਿਬ ਹਰਜਿੰਦਰ ਸਿੰਘ ਜੀ ਤਾਮੀਲ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਤੁਰੰਤ ਸਾਡੀ ਐਡੀਟੀ ਲਈ ਹੈ ਕਿ ਤੁਸੀਂ ਉਥੇ ਜਾਓ ਔਰ ਜਾ ਕੇ ਸਾਰੀ ਜਾਂਚ ਬਿੰਦ ਜੋ ਹੈ ਕਰੋ ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਸਾਡੇ ਗੁਰਦੁਆਰਾ ਦੁਖਨਵਾਰਨ ਸਾਹਿਬ ਕੋ ਜੋ ਪ੍ਰਚਾਰਕ ਨੇ ਸਭ ਪ੍ਰਵੀnder ਸਿੰਘ ਰਯੋਧ ਇੱਥੇ ਆਏ ਨੇ ਜਿੰਨੇ ਕੋਨਾਂ ਨੂੰ ਪਰਮਾਤਮਾ ਨੇ ਬੁੱਧੀ ਬਖਸ਼ੀ ਹੈ ਉਹਨਾਂ ਨੇ ਸਾਰੀ ਇੱਥੇ ਆ ਕੇ ਛਾਣਬੇਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਤਕਾਰ ਦੇ ਨਾਲ ਗੁਰਦੁਆਰਾ ਦੁਖਨਵਾਰਨ ਸਾਹਿਬ ਲੈ ਕੇ ਗਏ ਨੇ ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ ਉਹਨਾਂ ਨੂੰ ਕਿਹਾ ਇੱਕ ਤੁਰੰਤ ਜੋ ਸਖਤੋ ਸਖਤ ਕਾਰਵਾਈ ਤੁਸੀਂ ਕਰੋ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡੇ ਤੋਂ ਸੰਭਾਲ ਲਿਆ ਹੈ। ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ। ਔਰ ਸਾਨੂੰ ਭਰੋਸਾ ਨਹੀਂ ਹੋਇਆ। ਅਸੀਂ ਖੁਦ ਇੱਥੇ ਸਾਰੀ ਟੀਮ ਜੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਸ਼ਾਨ ਬੀਣ ਇੱਥੇ ਕੀਤੀ ਹੈ। ਔਰ 6 ਪਾਰਟੀ ਜਿਨ੍ਹਾਂ ਨੇ ਪਾਠ ਕੀਤਾ ਹੈ ਲਗਭਗ ਅਸੀਂ ਇਕੱਲੇ ਇਕੱਲੇ ਦੇ ਬਿਆਨ ਲੈਨੇ ਜਿੰਨੇ ਸਾਨੂੰ ਬੁੱਧੀ ਹੈ। ਉਸ ਮੁਤਾਬਕ ਅਸੀਂ ਦੋਸ਼ੀ ਦੀ ਪਛਾਣ ਜੋ ਹੈ ਉਹ ਕੀਤੀ ਹੈ ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ ਪੁਲਿਸ ਦੇ ਐਸ ਐਚ ਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ 6 ਪਾਠੀਆਂ ਨੂੰ ਲੈ ਕੇ ਗਏ ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਤਾਂ ਇਹ ਕਲੀਅਰ ਹੈ ਕਿ ਬੇਅਦਬੀ ਨਾ 6ਾਂ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਕੀਤੀ ਹੈ ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ ਇਦਾਂ ਲੱਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਭੋਗ ਤੋਂ ਬਾਅਦ ਆਪਣੇ ਅਸਥਾਨਾਂ ਤੇ ਆਏ ਨੇ ਉਸ ਤੋਂ ਬਾਅਦ ਚੰਦੂਆ ਸਾਹਿਬਤਾਰੇ ਤੇ ਥੱਲੇ ਜੋ ਗਰੰਥੀ ਦੇ ਬੈਠਣ ਦੇ ਲਈ ਗੱਦਾ ਲਾਇਆ ਸੀ ਜਾਂ ਚਾਦਰ ਸੀ ਜਦੋਂ ਉਹ ਚੁੱਕੀ ਤਾਂ ਮਹਾਰਾਜ ਦੇ ਹੰਗ ਦੇ ਟੁਕੜੇ ਟੁਕੜੇ ਉੱਥੋਂ ਮਿਲੇ ਫੇਰ ਰੌਲਾ ਪਿਆ ਫੇਰ ਸਾਰੀ ਦੌੜ ਭੱਜ ਹੋਈ ਹੈ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਛਾਣਬਣ ਕੀਤੀ ਹੈ ਔਰ ਅਫਸੋਸ ਇਸ ਗੱਲ ਦਾ ਕਿ ਉਹ ਕਿਸੇ ਸਿਰੇ ਪਤਨ ਨਹੀਂ ਗਿਆ ਕਾਰਨ ਕੋਈ ਸਮਝ ਨਹੀਂ ਮੈਂ ਸਮਝਦਾ ਜਿੰਨਾ ਕਿ ਵਿਅਕਤੀ ਨੂੰ ਡਿਪਰੈਸ਼ਨ ਦੀ ਬੀਮਾਰੀ ਹੈ ਉਹ ਡਿਪਰੈਸ਼ਨ ਨਹੀਂ ਮੈਂ ਕਹਿ ਸਕਦਾ ਘਰ ਦਾ ਕਲੇਸ਼ ਲਾ ਲਓ ਜਾਂ ਕੋਈ ਦਬਾਅ ਲਾ ਲਓ ਕਿ ਇਹ ਕੰਮ ਕਰਨਾ ਹੈ ਉਹ ਕੰਮ ਕਰਨਾ ਨਹੀਂ ਚਾਹਤੀਆਂ ਛਿਆਂ ਦੇ ਵਿੱਚੋਂ ਤੇ ਸਰ ਉਹਦੇ ਵੀ ਫਿਰ ਕੋਈ ਕਾਰਵਾਈ ਕਿਵੇਂ ਪੁਲਿਸ ਅਰੈਸਟ ਕਰ ਲੈ ਛਿਆਂ ਨੂੰ ਲੈ ਕੇ ਗਈ ਹੈ ਅੱਛਾ ਜੀ ਪੁਲਿਸ ਨੂੰ ਅਸੀਂ ਕਿਹਾ ਹੈ ਅਫਸਰ ਸ਼ਾਈ ਨੂੰ ਵੀ ਕਿਹਾ ਹੈ ਮਿਲੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਛਿਆਂ ਤੋਂ ਪੁੱਛ ਕੇ ਜੋ ਵੀ ਵਿਅਕਤੀ ਦੋਸ਼ੀ ਹੈ ਉਸ ਤੇ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕਰਨੀ ਹੈ ਉਹਦੇ ਲਈ ਬਹੁਤ ਦੁੱਖ ਦੀ ਗੱਲ ਹੈ ਜਿਨ੍ਹਾਂ ਪਾਰਟੀਆਂ ਨੂੰ ਅਸੀਂ ਗੁਰੂ ਦਾ ਵਜ਼ੀਰ ਕਹਿੰਦੇ ਹਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੇ ਅਸੀਂ ਪਾਰਟੀ ਇਹ ਕੰਮ ਕਰਨ ਲੱਗੇ ਤਾਂ ਬਹੁਤ ਚਿੰਤਾ ਦਾ ਜਿਨ੍ਹਾਂ ਪਾਰਟੀਆਂ ਤੇ ਅਸੀਂ ਇੰਨਾ ਵੱਡਾ ਭਰੋਸਾ ਕਰਕੇ ਸਾਨੂੰ ਆਪਣੀ ਜਾਨ ਨਾਲੋਂ ਵੱਧ ਦਸਾਂ ਗੁਰੂਆਂ ਦੀ ਜੋਤ ਜਿਨ੍ਹਾਂ ਨੂੰ ਰਾਜੇ ਮਹਾਰਾਜੇ ਇੱਥੇ ਆ ਕੇ ਸਿਰ ਚ ਔਦੇ ਨੇ ਔਰ ਪਾਰਟੀ ਨੂੰ ਗੁਰੂ ਦਾ ਵਜ਼ੀਰ ਕਹਿ ਕੇ ਉਸ ਦਾ ਸਤਿਕਾਰ ਕਰਦੇ ਨੇ ਇਹ ਪਾਰਟੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਜਾਣ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੋ ਸਕਦਾ ਰੋਸ ਹੈ ਹਰ ਵਿਅਕਤੀ ਨੂੰ ਦੁੱਖ ਹੈ ਜਦੋਂ ਦਾ ਪਤਾ ਲੱਗੇ ਬੇਚੈਨੀ ਹੈ ਲੋਕਾਂ ਨੇ ਪਰਸ਼ਾਦਾ ਨਹੀਂ ਛਕਿਆ ਸਵੇਰ ਦੀ ਇਹ ਨਹੀਂ ਚਿੰਤਾ ਦੇ ਵਿੱਚ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ ਸਾਡੇ ਗੁਰੂ ਘਰ ਤੇ ਲੱਗਿਆ ਇੱਥੋਂ ਦੇ ਅਸੀਂ ਰਹਿਣ ਵਾਲਿਆਂ ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਹੈ ਕਿ ਅੱਜ ਸਾਡੇ ਪਿੰਡ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਇੰਨਾ ਸਤਿਕਾਰ ਤੇ ਪਿਆਰ ਹੈ ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਕਿ ਹਰ ਵਿਅਕਤੀ ਇਸ ਦੀ ਗੱਲ ਦੀ ਚਿੰਤਾ ਕਰੇ ਦੁੱਖ ਮਨਾ ਰਹੇ ਸੋ ਅਸੀਂ ਜਲਦੀ ਸਾਰੇ ਅਫਸਰ ਚਾਹੀਨੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਇੱਥੋਂ ਦੇ ਜੋ ਮੈਂਬਰ ਨੇ ਜਿਨ੍ਹਾਂ ਦਾ ਹਲਕਾ ਹੈ ਸਾਹ ਜਸਮੀਰ ਸਿੰਘ ਜੀ ਲਾਛੜੂ ਸਾਹਿਬ ਇਹਨਾਂ ਦੀ ਅਗਵਾਈ ਵਿੱਚ ਸਾਨੂੰ ਤੇ ਐਸਐਸਪੀ ਨੂੰ ਮਿਲਣਾ ਪਿਆ ਉੱਪਰ ਕਿਸੇ ਹੋਰ ਅਸਰ ਨੂੰ ਮਿਲਣਾ ਪਿਆ ਅਸੀਂ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੂਰੀ ਵਾਜੂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਵਾ ਠੀਕ ਹੈ ਥੈਂਕ ਯੂ ਜੀ ਸ਼ਹੀਦੀ ਜਿਹੜਾ ਜੋੜ ਮੇਲਾ ਚੱਲ ਰਿਹਾ ਫਟਕਰ ਸਾਹਿਬ ਪੂਦੇਸਵਾਂ ਦੇ ਵਿੱਚ ਇੱਕ ਅਖੰਡ ਪਟਸਾਭ ਕਰਵਾਏ ਸੀਗੇ ਫਤਿਹਪੁਰ ਜ਼ੋਂਗ ਚ ਜਿੱਥੋਂ ਜਿਹੜਾ ਮਹਾਰਾ ਦਾ ਸਰੂਪ ਸੀਗਾ ਉਹ ਵੱਡਾ ਗੋਦਰਾ ਸਾਹਿਬ ਸਿੰਘ ਸਵਾ ਸਾਹਿਬ ਵੀ ਕਹਿੰਦੇ ਇਹਨੂੰ ਆਪਾਂ ਉੱਥੋਂ ਮਹਾਰਾ ਸਰੂਪ ਗਏ ਸੀਗੇ 26 ਤਰੀਕ ਨੂੰ ਤੇ 28 ਤਰੀਕ ਨੂੰ ਆਪਣੇ ਨਿਜ ਸਥਾਨਾਂ ਤੇ ਮਹਾਰਾ ਸਰੂਪ ਵਾਪਸ ਆ ਗਏ ਸੀਗੇ ਉੱਥੇ ਜਦੋਂ ਇੱਕ ਜਿਹੜਾ ਸੇਵਾ ਕਰਨ ਵਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਹੇ ਸੀਗੇ ਜਿਹੜਾ ਪੀੜਾ ਸਾਹਿਬ ਦੇ નીચે ਹੁੰਦੀ ਹੈ ਉਹਨੂੰ ਚਾਦਰ નીચેੋਂ ਮਹਾਰਾ ਦੇ ਜਿਹੜੇ ਅੰਗ ਦਏ ਕੁਝ ਜੋ ਮਿਲੇ ਸੀਗੇ ਹੰਡ ਤੇ ਕੀਤੇ ਹੋਏ ਪਾਰਟ ਜਿਸ ਤੋਂ ਉਹਨੇ ਗਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਈ ਸੀਗੇ ਤੇ ਸਾਨੂੰ ਅੱਜ ਫਿਰ ਇਹਨਾਂ ਨੇ ਜਿਹੜੀ ਕਮੇਟੀ ਐ ਕੁਤਰਾ ਸਾਹਿਬ ਦੀ ਪ੍ਰਧਾਨ ਜੀ ਨੇ ਗਰਮੇ ਸਿੰਘ ਨੇ ਉਹਨਾਂ ਨੇ ਸਾਰਾ ਦੱਸਿਆ ਵੀ ਇਹਨਾਂ ਕੋਲ ਕਿਹਨੇ ਕਿਵੇਂ ਜਦੋਂ ਪੜਤਾਲ ਕੀਤੀ ਹੈ ਤਾਂ ਉਹ ਜਿਹੜਾ ਸਾਰਾ ਇਹ ਬਿਆਦਵੀ ਦੀ ਘਟਨਾ ਹੈ ਕਿ ਸਿਮਰਨਜੀਤ ਸਿੰਘ ਹੈ ਤੇ son of ਇਹ ਗਰੰਥੀ ਦੇ ਨਾਲ ਹੈ ਗੁਰਨਾਮ ਸਿੰਘ ਉਹ ਸਨਾਉਦੇ ਰਹਿਣਾ ਉਹਨੇ ਕੀਤੀ ਹੈ ਕਾਰਨ ਤਾਂ ਸਰ ਬਸ ਉਹਦੇ ਦਿਮਾਗ 'ਚ ਕੁਛ ਆ ਗਿਆ ਤਾਂ ਹੋ ਗਿਆ ਉਹ ਮਤਲਬ ਅੱਡ ਅੱਡ ਕਈ ਤਰ੍ਹਾਂ ਦੱਸ ਰਿਹਾ ਹੈ ਜਦੋਂ ਵੈਰੀਫਿਕੇਸ਼ਨ ਕਰਾਂਗੇ ਅਰੈਸਟ ਕਰਕੇ ਫਿਰ ਪਰਪਰ ਪਤਾ ਲੱਗੇ ਸਾਰਿਆਂ ਤੋਂ ਉਹਨਾਂ ਨੇ ਜਿਹੜੀ ਕਮੇਟੀ ਨੇ ਹੀ ਕੀਤੀ ਸੀ ਕਮੇਟੀ ਨੇ ਸਾਨੂੰ ਨਿਚੋੜ ਦੱਸਿਆ ਵੀ ਇਹ ਇਹਨਾਂ ਕੋਲ ਇਹ ਮੰਨਿਆ ਸਿਮਰਤ ਉਹ ਹੀ ਹੈ ਹੁਣ ਕੀ ਕਰਵੇ ਸਰ ਕੋਲ ਸੁਣੋ ਹੁਣ ਮਕਦਮਾ ਨੰਬਰ 135 ਦਰਜ ਕੀਤਾ ਗਿਆ ਗੁਰਮੇ ਸਿੰਘ ਪ੍ਰਧਾਨ ਦੇ ਵਿਧਾਨ ਤੇ 298 299 ਬੀ ਐਨ ਐਸ ਤੇ ਉਹਨੂੰ ਰਾਸ਼ਟ ਕਰਕੇ ਜਿਹੜੀ ਅਗਰ ਫਾਦਰ ਇਨਵੈਸਟਿਸ਼ਨ ਕੀਤੀ ਜਾਂਦੀ ਜਿੰਮਰਜੀਤ ਸਿੰਘ ਜੀ ਵਾਸੀ ਸਲੌਰ ਇਹ ਗ੍ਰੰਥੀ ਸਿੰਘ ਹੀ ਹੈ ਉਹ ਕੀ ਸੇਵਾ ਕਰਦਾ ਜੀ ਹਾਂ ਉੱਥੇ ਹੀ ਸੇਵਾ ਕਰਦਾ ਸੀ ਪਾਠੀ ਸਿੰਘ ਵੀ ਸੀ ਕਿੰਨੇ ਚਿਰ ਤੋਂ ਸੋ ਪਤਾ ਲੱਗੇ ਕਿੰਨੇ ਚਿਰ ਤੋਂ ਇਹ ਕੀਰਤਨ ਵੀ ਕਰਦਾ ਤੇ ਉਹ ਵੀ ਕਰਦਾ ਅਪਰਕਸ 7-8 ਸਾਲ ਤੋਂ ਇਹ ਇਸ ਸੇਵਾ ਚ